ਸੀ ਚੈੱਕ ਕਰਦੇ ਇੱਥੇ ਮੌਇਸਚਰ ਤੇ ਇੱਕ ਮੈਨੂੰ ਗੱਲ ਦੱਸੋ ਵੀ ਇੱਥੇ ਮੌਇਸਚਰ ਘੱਟ ਤੁਸੀਂ ਦਿਖਾਉਂਦੇ ਹੋ ਹਾਂਜੀ ਤੇ ਅੰਦਰ ਜਾ ਕੇ ਵੱਧ ਜਾਂਦਾ ਹੈ ਕੀ ਰੌਲਾ ਇਹ ਮਨਮੋ ਕਈ ਤਾਂ ਥੱਲੋ ਗਿੱਲਾ ਹੁੰਦਾ ਜੋ ਲਈ ਤਾਂ ਫਿਰ ਤੁਸੀਂ ਥੱਲੋਂ ਹੀ ਚੱਕਿਆ ਕਰੋ ਫਿਰ ਉਹ ਅੰਦਰ ਜ਼ਿੰਮੇਦਾਰ ਨੂੰ ਲੱਗਦਾ ਵੀ ਸਾਡੇ ਨਾਲ ਧੋਖਾ ਹੋ ਰਿਹਾ ਜ਼ਿੰਮੇਦਾਰ ਰੁਕਦੇ ਹੀ ਨਹੀਂ ਨਾ ਨਹੀਂ ਨਹੀਂ ਇਹ ਤਾਂ ਥੋੜੀ ਜਿਹੀ ਜ਼ਿੰਮੇਵਾਰੀ ਆ ਤੁਹਾਡੀ ਕੀ ਡੈਜ਼ਿਗਨੇਸ਼ਨ ਕੀ ਪੋਸਟ ਆ ਤੁਹਾਡੀ ਤਾਂ ਟੈਕਸੀ ਆਉਣੀ ਹੈ। ਵਸ ਇਲਾਇਓ ਹੈ ਤੁਹਾਨੂੰ। ਹਾਂਜੀ। ਅੱਛਾ ਸੈਕਟਰੀ ਨੂੰ ਬੁਲਾਓ। ਸੈਕਟਰੀ ਨੂੰ ਬੁਲਾਓ। ਤੁਸੀਂ ਇੱਥੇ ਕੰਮ ਕਰਦਾ ਰਿਆ? ਨਹੀਂ। ਅੱਛਾ। ਹਾਂ ਨਹੀਂ ਰੌਣਾ। ਉਹ ਜਿੰਮੇਦਾਰ ਕਹੀਏ ਨਾ ਇੱਥੇ ਮੇਰਾ 14 ਨਿਕਲਦਾ। ਹਾਂ ਇਹ ਉਹ ਹਰ ਜ਼ਿੰਮੇਦਾਰੀ ਕਹਿ ਰਿਹਾ ਵੀ ਇੱਥੇ ਘਟ ਹੈ। ਤੇ ਅੰਦਰ ਜਾ ਕੇ ਵੱਧ ਜਾਂਦਾ ਫਿਰ ਇਹ ਜਾਂ ਫਿਰ ਤੁਹਾਡੇ ਇੱਕ ਇੱਕੋ ਹੀ ਟੈਕਨੀਕ ਹੋਣੀ ਚਾਹੀਦੀ ਨਾ ਚੈੱਕ ਕਰਨ ਦੀ ਤੁਹਾਨੂੰ ਟ੍ਰੇਨਿੰਗ ਦਿੱਤੀ ਕੋਈ ਇਹਨਾਂ ਨੇ ਚੈੱਕ ਕਰਨ ਦੀ ਬਸ ਉਹੀ ਬਿਠਾ ਦਿੱਤਾ ਅੱਛਾ ਹੈਲੋ ਸਸਿਕਾ ਸਸਿਕਾ ਜਿਹੜੇ ਤੁਸੀਂ ਗੇਟ ਤੇ ਮੁੰਡੇ ਬਿਠਾਏ ਆ ਮੌਇਸਚਰ ਚੈੱਕ ਕਰਨ ਦੇ ਲਈ ਇਹ ਮੁੰਡੇ ਕੌਣ ਨੇ ਨਹੀਂ ਯਾਰ ਜੇ ਸਟਾਫ ਹੈ ਇਹਨਾਂ ਨੂੰ ਕੋਈ ਟ੍ਰੇਨਿੰਗ ਦਿੱਤੀ ਤੁਸੀਂ ਚੈੱਕ ਕਰਨ ਦੀ हां जी अंजना ਨੂੰ ਪਤਾ ਜੀ ਸਾਰਾ ਪਤਾ ਕਿੱਥੇ ਆ ਮੇਰੀ ਗੱਲ ਸੁਣੋ ਇੱਥੇ ਤੁਸੀਂ ਮੋਇਸਚਰ ਕਰਦੇ ਨੇ 14 ਅੰਦਰ ਜਾ ਕੇ ਆ ਜਾਂਦਾ 18 ਵੀ ਤੁਹਾਡਾ ਇੱਕੋ ਤਰੀਕਾ ਨਹੀਂ ਆ ਦੋਨਾਂ ਦਾ ਫਿਰ ਉੱਥੇ ਜਾ ਕੇ ਜ਼ਿਮੀਦਾਰਾਂ ਨੂੰ ਅਸੀਂ ਕੀ ਜਵਾਬ ਦੇਈਏ ਦੱਸੋ ਮੈਮ ਐਕਚੁਅਲੀ ਕੀ ਹੈਗਾ ਟਰਾਲੀ ਆਉਂਦੀ ਨਾ ਜੀ ਟਰਾਲੀ ਦੇ ਵਿੱਚੋਂ ਇਹ ਅਗਲੇ ਪਾਸੋਂ ਕਈ ਵਾਰ ਪਿਛਲੇ ਪਾਸੋਂ ਵੇਚ ਹੱਥ ਮਾਰ ਕੇ ਜਿੰਨਾ ਨੂੰ ਡੂੰਗਾ ਜਾਂਦਾ ਜੀ ਉਹ ਤੋਂ ਨਹੀਂ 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 ਇਹ ਹੋ ਹੀ ਨਹੀਂ ਸਕਦਾ ਵੀ ਡੂੰਗਾ ਹੱਥ ਮਾਰਦੇ ਹੁਣ ਤੁਸੀਂ ਇੱਥੇ ਆਓ ਮੇਰੇ ਕੋਲ ਮੈਂ ਇੱਥੇ ਖੜੀ ਹਾਂ ਆ ਗਈ ਬਟੇ ਤੁਸੀਂ ਕਿਵੇਂ ਚੈੱਕ ਕਰਦੇ ਹੋ ਦੱਸੋ ਮੈਨੂੰ ਮੈਡਮ ਉਹ ਤਾਂ ਜਿੱਤੇ ਜ਼ਿਮੀਂਦਾਰ ਕੋਲ ਟਾਈਮ ਹੁੰਦਾ ਦਿੱਤਾ ਹੱਥ ਦੂੰਗਾ ਹੱਥ ਮਾਰ ਕੇ ਕਰ ਨਹੀਂ ਟਾਈਮ ਹੁੰਦਾ ਤਾਂ ਉੱਤੋਂ ਜਾਈ ਚੱਕ ਲੈਣੇ ਹਾਂ ਮੈਡਮ ਉਹ ਤਾਂ ਫੋਨ ਤੇ ਟੱਣ ਨੂੰ ਕਰਦੀ ਹੈ ਹਾਂ ਇਹੀ ਗੱਲ ਆ ਨਾ ਫਿਰ ਜ਼ਿਮੀਂਦਾਰਾਂ ਐਂ ਬਹਿਸ ਕਰਦੇ ਨਹੀਂ ਬਹਿਸ ਨਹੀਂ ਉਹਨਾਂ ਨੂੰ ਕੋ ਫਿਰ ਅੱਗੇ ਜਾ ਕੇ ਦਿੱਕਤ ਆਊਗੀ ਫਿਰ ਇਹ ਤਾਂ ਫਿਰ ਉਹ ਸਰਕਾਰ ਤੇ ਆ ਜਾਂਦਾ ਨਾ ਵੀ ਸਰਕਾਰ ਪਤਾ ਨਹੀਂ ਗਲਤ ਕੰਮ ਕਰਾ ਰਹੀ ਐ ਜੋ ਸਹੀ ਟੈਕਨੀਕ ਐ ਜਿਵੇਂ ਦੱਸਦੇ ਆ ਉਵੇਂ ਇਹਨੇ ਤੁਹਾਨੂੰ ਕੀ ਦੱਸਿਆ ਸੈਕਟਰੀ ਨੇ ਤਨ ਦਾ ਹੀ ਕਹਿੰਦੇ ਡੂੰਗਾ ਤਮਾਰ ਕੇ ਡੂੰਗਾ ਤਮਾਰ ਕੇ ਛੋਨੋ ਚੱਕਰ ਨਹੀਂ ਦਿੰਦੇ ਉਹ ਚੱਕਰ ਨਹੀਂ ਦਿੰਦੇ ਉਹ ਤੁਹਾਨੂੰ ਚੱਕਰ ਨਹੀਂ ਦਿੰਦੇ ਫਿਰ ਕਿਸੇ ਨੇ ਮੈਨੂੰ ਫੀਡਬੈਕ ਨਹੀਂ ਦਿੱਤੀ ਵੀ ਉਹ ਚੱਕਰ ਨਹੀਂ ਦਿੰਦੇ ਉਹ ਐ ਨਹੀਂ ਉਹ ਕਹਿੰਦੇ ਛੇਤੀ ਛੇਤੀ ਕਰੋ ਅਸੀਂ ਜਾਣਾ ਹੈ ਨਹੀਂ ਆਏ ਨਹੀਂ ਅੰਦਰ ਜਾ ਕੇ ਵੀ ਤਾਂ ਕਿੰਨੇ ਕਿੰਨੇ ਦਿਨ ਲੱਗਦੇ ਹੀ ਆ ਨਾ ਪਰ ਇਹ ਆਪਣਾ ਇੱਕ ਗਲਤ ਇਮਪ੍ਰੈਸ਼ਨ ਜਾਂਦਾ ਵੀ ਆਪਾਂ ਇੱਥੇ ਘੱਟ ਕਰ ਦਿੰਦੇ ਆ ਅੰਦਰ ਵੱਧ ਵੀ ਪਤਾ ਨਹੀਂ ਇਹ ਕੀ ਘਪਲਾ ਚੱਲ ਰਿਹਾ ਹੈ ਨਾ ਉਹ ਸਾਰੇ ਸਿਸਟਮ ਦਾ ਇਮਪ੍ਰੈਸ਼ਨ ਹੀ ਗਲਤ ਜਾਂਦਾ ਮੈਂ ਕਰਦੀ ਆ ਸੈਕਟਰੀ ਨਾਲ ਗੱਲ ਆਓ ਬਟੇ ਆਓ ਅੱਧਰੋ ਤੁਸੀਂ ਇਹਨਾਂ ਨੂੰ ਟ੍ਰੇਨਿੰਗ ਦਿੰਦੇ ਹੋ ਵੀ ਵਿੱਚੋਂ ਹੱਥ ਮਾਰ ਕੇ ਚੱਕਣਾ ਜ਼ਿੰਮੇਦਾਰਾਂ ਨੂੰ ਅੱਖੇ ਨਹੀਂ ਲੱਗਦੇ ਤੋ ਤਾਂ ਹੱਲ ਕੀ ਨਹੀਂ ਕਰਨਾ ਦਾ ਕਈ ਉੱਤੇ ਚੜਾਉਣਾ ਹੁੰਦਾ ਨਹੀਂ ਉੱਤੇ ਨਹੀਂ ਆਏ ਥੋੜੀ ਹੁੰਦਾ ਫਿਰ ਅੰਦਰ ਜਾ ਕੇ ਫਿਰ ਉਹ ਕਹਿੰਦੇ ਮੋਇਸਚਰ ਵੱਧ ਗਿਆ ਜੀ ਬਾਹਰ ਘੱਟ ਸੀ ਫਿਰ ਇਹ ਕੀ ਚੱਕਰ ਹੈਗਾ ਇੱਕ ਦੋ ਜਗ੍ਹਾ ਤੋਂ ਚੈੱਕ ਕਰਨੇ ਆ ਵਿੱਚੇ ਕਈ ਵਾਰੀ ਹਰਾ ਲਾਣਾ ਹੁੰਦਾ ਕੋਈ ਕਿੱਥੋਂ ਦੀ ਮਰੀਕੇ ਨਹੀਂ ਜੇ ਆਪਣੇ ਤੋਂ ਸਿਸਟਮ ਨਹੀਂ ਕੰਟਰੋਲ ਆ ਰਿਹਾ ਤੁਸੀਂ ਦੱਸੋ ਵੀ ਮੈਡਮ ਆਹ ਪ੍ਰੋਬਲਮ ਆ ਰਹੀ ਆ ਤੇ ਉਹ ਇੱਕ ਗੱਲ ਨਹੀਂ ਫਲਾਈ ਜਾ ਰਹੀ ਵੀ ਬਾਹਰ ਮੋਇਸਚਰ ਘੱਟ ਹੈ ਅੰਦਰ ਵੱਧ ਜਾਂਦਾ ਪਤਾ ਨਹੀਂ ਜਾਣ ਕੇ ਵਧਾਉਂਦੇ ਮਸ਼ੀਨਾਂ ਖਰਾਬ ਹੈ ਇਹ ਉਹ ਤੁਹਾਨੂੰ ਨਹੀਂ ਲੱਗਦਾ ਵੀ ਪੂਰਾ ਸਿਸਟਮ ਨੂੰ ਧੁੰਦਲਾ ਕੀਤਾ ਹੋਇਆ ਬਿਲਕੁਲ ਸਹੀ ਹੈ ਮਸ਼ੀਨਾਂ ਸਹੀ ਆ ਦੋਨੇ ਡਿਪਾਰਟਮੈਂਟ ਇਕੱਠੇ ਖੜਾ ਲੈਣੇ। ਕੋਈ ਟਰਾਲੀਆਂ ਤੁਹਾਨੂੰ ਦੱਸਿਆ ਨਹੀਂ ਐਕਚੁਅਲੀ ਇੱਕ ਪੱਖੇ ਤੋਂ ਬਾਅਦ ਵੀ ਜਿਹਾ ਸਹੀ ਦੋ ਕਿਦੋਂ ਸੈਂਪਲ ਆ ਗਏ ਦੋ ਕਿਦੋਂ ਸੈਂਪਲ ਆ ਗਏ। ਉਸ ਟ੍ਰੇਲ ਵੀ ਪੈਰੀ ਮੰਡੀ ਦੇ ਵਿੱਚ ਟ੍ਰੇਲ ਨਾ ਚਲੋ ਚਲੋ ਦੇਖੀਏ। ਇਹ ਥੋੜੀ ਮਸ਼ੀਨ ਆ। ਟ੍ਰੇਲ ਵੀ ਪੈਂਦੀ ਨਾ ਮੇਰੀ ਉਹਦੇ ਕਰਕੇ ਵੀ। ਇਹ ਸਤਾਰਾਂ। ਇਹ ਸਤਾਰਾਂ। ਠੀਕ ਆ ਰਿਹਾ ਫਿਰ ਇਹਦੇ ਨਾਲ ਕੋਸਟੇਰੀਆ ਮੈਮੂ ਦੀ ਰਾਤ ਦੀ ਹੀ ਪ੍ਰੋਬਲਮ ਹੈ ਰਾਤ ਨੂੰ ਵੀ ਨਿਕਲ ਜਾਂਦੀਆਂ ਟਰਾਲੀਆਂ ਜਿਹਾ ਦੇ ਕੇ ਹਾਂ ਹਾਂ ਜੀ ਰਾਤ ਨੂੰ ਚੈੱਕ ਨਹੀਂ ਕਰਦੇ ਰਾਤ ਨੂੰ ਇਕੋ ਸਿੰਗਲ ਗੇਟ ਰੱਖਦੇ ਕਰਦੇ ਆ ਜੀ ਹਾਂ ਅੱਜ ਟਾਈਮ ਅੱਛਾ ਉਹ ਜਿੰਮੇਦਾਰਾਂ ਨੂੰ ਅਸੀਂ ਅਪੀਲ ਵੀ ਕਰਦੇ ਆ ਵੀ ਬਿਲਕੁਲ ਆਦਾ ਸਕਾ ਕੇ ਲਿਆਓ ਤਾਂ ਕਿ ਕੋਈ ਰਾਤ ਨਾਲ ਸਿਕਰੀ ਕਰਾ ਸਕੀ ਜੀ ਇਦੋਂ ਰੋ ਉਹਨੇ ਇਹ ਕਹਿੰਦਾ ਵੀ ਜ਼ਿੰਮੇਵਾਰ ਸਾਡੇ ਅੱਖੇ ਨਹੀਂ ਲੱਗਦੇ ਚੈੱਕ ਨਹੀਂ ਕਰਾਉਂਦੇ ਉੱਤੋਂ ਚੈੱਕ ਕਰਾਉਂਦੇ ਆ ਕਿ ਤਾਂ ਮੋਇਸਚਰ ਕਿੰਨਾ ਹੈ ਉੱਤੇ ਚੜਾਉਂਦੇ ਟਰਾਲੀਆਂ ਅੰਦਰ ਫਿਰ ਇਹ ਗੱਲ ਆਉਂਦੀ ਹੈ ਨਾ ਵੀ ਅੰਦਰ ਮੋਇਸਚਰ ਵੱਧਦਾ ਜੇ ਬਾਹਰ ਘਟਦਾ ਜੀ ਥੋੜੀ ਜੀ ਐਂਟਰੀ ਵੇਲੇ ਮੈਡਮ ਹਾਂ ਤੁਸੀਂ ਸਹੀ ਚੈੱਕ ਕਰੋ ਉੱਥੇ ਜਦੋਂ ਆਪਾਂ ਰੋਕਦੇ ਹਾਂ ਜੀ ਕਿਸੇ ਨੂੰ ਉਹ ਥੋੜਾ ਜਿਹਾ ਮਤਲਬ ਫੀਲ ਐਵੇਂ ਕਰਦਾ ਵੀ ਮੈਨੂੰ ਵੀ ਮੇਰੇ ਉੱਤੇ ਆਰਦੀ ਵੀ ਗਿਆ ਜੀ ਕੋਈ ਨਹੀਂ ਇੱਕਦਮ ਮੋਇਸਚਰ ਨਹੀਂ ਫਿਰ ਫਿਰ ਇਹ ਸਿਸਟਮ ਬੰਦ ਹੀ ਕਰੋ 게ਟ ਤੇ ਚੱਕੀ ਨਾ ਕਰਾਇਆ ਕਰੋ ਫਿਰ ਕਾਹ ਤੋਂ ਚੈੱਕ ਕਰਾਉਨੇ ਆ ਮਾਰਕੀਟ ਕਮੇਟੀ ਦੇ ਕਮੇਟੀ ਦੇ ਲਖੋ ਮੈਨੂੰ ਨਹੀਂ ਪਤਾ ਜਾਂ ਦੋਨੇ ਜਣੇ ਆਪਦੀਆਂ ਮਸ਼ੀਨਾਂ ਲੈ ਕੇ ਇੱਥੇ ਖੜ੍ਹੜੇ ਨੇ ਵੇਰ ਉਸ ਮੂੜੀਆਂ ਜੀ ਗਿੱਲੀਆਂ ਟਰਾਲੀਆਂ ਵਾਪਸ ਹੀ ਮੂੜੀਆਂ ਜੀ ਅਸੀਂ ਕਾਫੀ ਮੈਂ ਆਪ ਖੜਾ ਰਿਆ ਜੀ ਗੇਟ ਦੇ ਉੱਪਰ ਤੁਸੀਂ ਆਏ ਕਰਿਆ ਕਰੋ ਜਦੋਂ ਅੰਦਰ ਚੈੱਕ ਕਰਦੇ ਆ ਨਾ ਇਹਨਾਂ ਦੀ ਮਸ਼ੀਨ ਵੀ ਮੰਗਾ ਲਿਓ ਹਾਂਜੀ ਠੀਕ ਹੈ ਠੀਕ ਹੈ ਕ੍ਰਾਸ ਚੈੱਕ ਕਰਿਆ ਕਰੋ ਹਾਂ ਕਿ ਕੀ ਰੋਲਾ ਹੈਗਾ ਠੀਕ ਹੈ ਮਾੜਾ ਨਹੀਂ ਤਾਂ ਫਿਰ ਸਖਤੀ ਕਰ ਦਿੰਨੇ ਆ ਜੀ ਜੀ